ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਕੇਂਦਰ ਸਰਕਾਰ ਵੱਲੋਂ ਪੰਜ ਫਸਲਾਂ ਤੇ ਐਮਐਸਪੀ ਦੇਣ ਦੀ ਪੇਸ਼ਕਸ਼। ਦੋਸਤੋ, ਕਿਸਾਨ ਮਜ਼ਦੂਰ ਮੋਰਚਾ ਅਤੇ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਵੱਲੋਂ ਕਿਸਾਨੀ ਮੰਗਾਂ ਤੇ ਐਮਐਸਪੀ ਤੇ ਕਾਨੂੰਨੀ ਗਰੰਟੀ ਦੀ ਮੰਗ ਨੂੰ ਲੈ ਕੇ ਜਿਹੜਾ 13 ਫਰਵਰੀ ਨੂੰ ਦਿੱਲੀ ਕੂਚ ਦਾ ਸੱਦਾ ਦਿੱਤਾ ਸੀਗਾ, ਉਸ ਦਿਨ ਤੋਂ ਲੈ ਕੇ ਅੱਜ 19 ਫਰਵਰੀ ਤੱਕ ਸੱਤਵਾਂ ਦਿਨ ਅੱਜ ਜਿਹੜਾ ਹੈਗਾ ਚੱਲ ਰਿਹਾ ਹੈ। ਕਿਸਾਨਾਂ ਵੱਲੋਂ ਪੰਜਾਬ ਤੇ ਹਰਿਆਣਾ ਦੀ ਹੱਦਾਂ ਦੇ, ਚਾਹੇ ਉਹ ਸ਼ੰਭੂ ਬਾਰਡਰ ਹੋਵੇ ਚਾਹੇ ਖਨੌਰੀ ਬਾਰਡਰ ਹੋਵੇ, ਉੱਥੇ ਲਗਾਤਾਰ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਪੱਕਾ ਮੋਰਚਾ ਲਾਇਆ ਹੋਇਆ ਹੈ। ਪਰ ਅੱਜ ਜਿਹੜੇ ਉੱਥੇ ਹਾਲਾਤ ਨੇ ਕੁਝ ਨਾ ਕੁਝ ਸੁਖਾਵੇਂ ਦਿਖ ਰਹੇ ਨੇ, ਉੱਥੇ ਹਾਲਾਤ ਸ਼ਾਂਤਮਈ ਨੇ, ਨਹੀਂ ਤਾਂ ਸ਼ੁਰੂਆਤੀ 3-4 ਦਿਨ ਤਾਂ ਬਹੁਤ ਜ਼ਿਆਦਾ ਹਾਲਾਤ ਉੱਥੇ ਨਾਜ਼ੁਕ ਬਣੇ ਹੋਏ ਸੀ। ਹਰਿਆਣਾ ਪੁਲਿਸ ਵੱਲੋਂ ਜਿਸ ਤਰ੍ਹਾਂ ਉੱਥੇ ਹਜ਼ਾਰਾਂ ਜਿਹੜੇ ਗੋਲੇ ਆ ਉਹ ਅੱਥਰੂ ਗੈਸ ਤੇ ਚਲਾ ਦਿੱਤੇ ਗਏ, ਜਿਸ ਕਰਕੇ ਸੈਂਕੜੇ ਕਿਸਾਨ ਜ਼ਖਮੀ ਹੋ ਗਏ। ਤਾਂ ਇਹੋ ਜਿਹੇ ਸਾਰੇ ਹਾਲਾਤ ਉੱਥੇ ਬਣੇ ਹੋਏ ਸੀ। ਪਰ ਅੱਜ ਸੱਤਵੇਂ ਦਿਨ ਜਿਹੜੇ ਹਾਲਾਤ ਆ ਉੱਥੇ ਕੁਝ ਸ਼ਾਂਤਮਈ ਦੇਖਣ ਨੂੰ ਮਿਲੇ ਨੇ ਤੇ ਇਹ ਚਲੋ ਇੱਕ ਸੁਖਾਵੀਂ ਗੱਲ ਵੀ ਹੈ। ਪਰ ਇਸ ਦੇ ਨਾਲ ਹੀ ਇੱਕ ਦੁੱਖ ਭਰੀ ਖਬਰ ਵੀ ਅੱਜ ਉੱਥੋਂ ਫੇਰ ਸੁਣਨ ਨੂੰ ਮਿਲੀ ਹੈ ਵੀ ਅੱਜ ਉੱਥੇ ਸ਼ੰਭੂ ਬਾਰਡਰ ਤੇ ਇੱਕ ਕਿਸਾਨ ਦੀ ਫੌਤ ਹੋ ਗਈ ਹੈ। ਕੱਲ੍ਹ ਰਾਤ ਵੀ ਇੱਕ ਦੀ ਖਨੌਰੀ ਬਾਰਡਰ ਤੇ ਫੌਤ ਹੋਈ ਸੀ। ਤਾਂ ਇਸ ਤਰ੍ਹਾਂ ਇਹ 7 ਦਿਨਾਂ ਦੇ ਵਿੱਚ ਤੀਜੀ ਕਿਸਾਨ ਦੀ ਜਿਹੜਾ ਉੱਥੇ ਫੌਤ ਹੋਈ ਹੈ ਇਸ ਪ੍ਰਦਰਸ਼ਨ ਦੌਰਾਨ। ਇਹ ਇੱਕ ਦੁੱਖ ਭਰੀ ਖਬਰ ਵੀ ਹੈ। ਪਰ ਕਿਸਾਨਾਂ ਵੱਲੋਂ ਸ਼ਾਂਤਮਈ ਢੰਗ ਨਾਲ ਅਨੁਸ਼ਾਸਨ 'ਚ ਰਹਿ ਕੇ, ਇੱਕ ਜ਼ਾਬਤੇ 'ਚ ਰਹਿ ਕੇ ਕੇਂਦਰ ਸਰਕਾਰ ਦੇ ਵਿਰੁੱਧ ਪੰਜਾਬ ਤੇ ਹਰਿਆਣਾ ਦੀਆਂ ਹੱਦਾਂ ਤੇ ਜਿਸ ਤਰ੍ਹਾਂ ਸੰਘਰਸ਼ ਕੀਤਾ ਜਾ ਰਿਹਾ, ਇਹ ਇੱਕ ਮਿਸਾਲ ਕਾਇਮ ਕਰਨ ਵਾਲਾ ਹੈ ਵੀ ਇਹ ਕਿਸਾਨਾਂ ਵੱਲੋਂ ਜਿੱਥੇ ਲੋੜ ਪੈਣ ਤੇ ਕਹਿ ਦੋ ਇੱਕ ਗੁੱਸੇ ਭਰਿਆ ਰੋਹ ਵੀ ਦੇਖਣ ਨੂੰ ਮਿਲਦਾ ਹੈ, ਇੱਕ ਹਰ ਰੰਗ ਰੂਪ ਦੇਖਣ ਨੂੰ ਮਿਲਦਾ ਹੈ ਵੀ ਕਿ ਜਿਸ ਤਰ੍ਹਾਂ ਜਿਸ ਨਾਲ ਹਰਿਆਣਾ ਪੁਲਿਸ ਦੀਆਂ ਰੋਕਾਂ ਤੋੜੀਆਂ ਜਾ ਸਕਦੀਆਂ ਨੇ, ਉਹਨਾਂ ਦੇ ਸਾਰੇ ਅੱਤਿਆਚਾਰ ਦਾ ਸਾਹਮਣਾ ਕੀਤਾ ਜਾ ਸਕਦਾ ਹੈ, ਉਹਨਾਂ ਦੀ ਹਰ ਤਸ਼ੱਦਦ ਕਿਸਾਨ ਝੱਲ ਰਹੇ ਨੇ। ਤਾਂ ਕਿਸਾਨ ਜ਼ਾਬਤੇ 'ਚ ਰਹਿ ਕੇ ਸ਼ਾਂਤਮਈ ਢੰਗ ਨਾਲ ਰਹਿ ਕੇ ਅੰਦੋਲਨ ਨੂੰ ਵੀ ਜਾਰੀ ਰੱਖ ਸਕਦੇ ਨੇ। ਪਹਿਲਾਂ ਵੀ ਕਿਸਾਨਾਂ ਨੇ 380 ਦਿਨ ਅੰਦੋਲਨ ਜਾਰੀ ਰੱਖਿਆ ਸੀ ਤੇ ਹੁਣ ਵੀ ਸੱਤਵਾਂ ਦਿਨ ਹੈ ਅੱਜ ਲਗਾਤਾਰ ਕਿਸਾਨਾਂ ਵੱਲੋਂ ਪੰਜਾਬ ਤੇ ਹਰਿਆਣਾ ਦੀ ਹੱਦਾਂ ਤੇ ਸ਼ਾਂਤਮਈ ਢੰਗ ਨਾਲ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ, ਮੋਰਚਾ ਲਗਾਇਆ ਹੋਇਆ ਹੈ ਤੇ ਕਿਸਾਨ ਵਾਰ-ਵਾਰ ਇਹੀ ਕਹਿ ਰਹੇ ਨੇ, ਜਦੋਂ ਤੱਕ ਉਹਨਾਂ ਦੀ ਲੀਡਰਸ਼ਿਪ ਇਸ਼ਾਰਾ ਨਹੀਂ ਕਰੇਗੀ, ਲੀਡਰਸ਼ਿਪ ਐਲਾਨ ਨਹੀਂ ਕਰੇਗੀ ਕਿ ਦਿੱਲੀ ਕੂਚ ਕੀਤਾ ਜਾਵੇ, ਉਹ ਉਦੋਂ ਤੱਕ ਉੱਥੇ ਬੈਠੇ ਨੇ। ਤੇ ਦੋਸਤੋ, ਪਰ ਇਸ ਦੇ ਨਾਲ ਹੀ ਦੇਰ ਰਾਤ ਜਿਹੜੀ ਕੱਲ੍ਹ ਚੌਥੇ ਗੇੜ ਦੀ ਮੀਟਿੰਗ ਹੋਈ ਸੀ ਕੇਂਦਰ ਸਰਕਾਰ ਤੇ ਕਿਸਾਨਾਂ ਦੀ, ਉਸ 'ਚੋਂ ਕਿਤੇ ਨਾ ਕਿਤੇ ਇਸ ਵਾਰ ਕੇਂਦਰ ਸਰਕਾਰ ਤੇ ਦਬਾਅ ਜ਼ਰੂਰ ਦੇਖਣ ਨੂੰ ਮਿਲ ਰਿਹਾ ਸੀ, ਕਿਉਂਕਿ ਜਿਹੜੀ ਕੇਂਦਰ ਸਰਕਾਰ ਦੇ ਤਿੰਨ ਮੰਤਰੀ 22 ਦੀ 22 ਫਸਲਾਂ ਤੇ ਤਾਂ ਨਹੀਂ, ਪਰ ਕਿਸਾਨਾਂ ਨੂੰ ਕਣਕ ਤੇ ਅਗਲੇ 5 ਸਾਲਾਂ ਤੱਕ ਕਪਾਹ ਤੇ, ਮੱਕੀ ਤੇ ਤੇ ਤਿੰਨ ਕਿਸਮ ਦੀਆਂ ਦਾਲਾਂ ਤੇ ਜਿਹੜਾ ਪੂਰੇ ਦੇਸ਼ ਦੇ ਵਿੱਚ ਇਹਨਾਂ ਪੰਜ ਫਸਲਾਂ ਦੀ ਖਰੀਦ ਹੈ, ਉਹ ਕੇਂਦਰ ਸਰਕਾਰ ਦੀ ਦੋ ਖਰੀਦ ਏਜੰਸੀਆਂ ਵੱਲੋਂ ਐਮਐਸਪੀ ਤੇ ਕੀਤੀ ਜਾਵੇਗੀ। ਉਹਨਾਂ ਨੇ ਇਹ ਵੀ ਕਿਹਾ ਵੀ ਕਿ 5 ਸਾਲ ਤੱਕ ਜੇਕਰ ਕਿਸਾਨਾਂ ਨੂੰ ਐਮਐਸਪੀ ਤੋਂ ਕੋਈ ਵੀ ਇਹਨਾਂ ਪੰਜ ਫਸਲਾਂ 'ਚ ਘਾਟਾ ਪੈਂਦਾ ਤਾਂ ਉਸ ਦੀ ਭਰਪਾਈ ਸਰਕਾਰ ਕਰੇਗੀ, ਉਹ ਫਸਲਾਂ ਸਰਕਾਰ ਖਰੀਦ ਕਰੇਗੀ। ਤਾਂ ਕਿਤੇ ਨਾ ਕਿਤੇ ਇਹ ਸਰਕਾਰ ਦਾ ਇੱਕ ਨਰਮ ਰਵੱਈਆ ਜਿਹੜਾ ਜ਼ਰੂਰ ਦੇਖਣ ਨੂੰ ਮਿਲਿਆ, ਪਰ ਕਿਸਾਨ ਜਥੇਬੰਦੀਆਂ ਨੇ ਸਰਕਾਰ ਦੀ ਮੰਗ ਹਲੇ ਮੰਨਣ ਦੀ ਥਾਂ ਜ਼ਰੂਰ ਉਹਨਾਂ ਨੇ ਕਿਹਾ ਵੀ ਕਿ ਅਸੀਂ ਬੈਠ ਕੇ ਆਪਣੇ ਭਾਈਚਾਰੇ ਨਾਲ ਕਰ ਲਈਏ, ਗੱਲਬਾਤ ਕਰ ਲਈਏ, ਇੱਕ ਵਿਚਾਰ ਚਰਚਾ ਕਰਕੇ ਅਖੀਰੀ ਫੈਸਲਾ ਜਿਹੜਾ ਉਹਨਾਂ ਵੱਲੋਂ ਲਿਆ ਜਾਵੇਗਾ। ਤੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਵੱਲੋਂ ਇਹੀ ਕਿਹਾ ਜਾ ਰਿਹਾ ਵੀ ਕਿ ਹੁਣ ਕੁਝ ਦੇਰ ਬਾਅਦ ਉਹ ਇਸ ਬਾਰੇ ਆਪਣਾ ਅਖੀਰੀ ਫੈਸਲਾ ਜਿਹੜਾ ਸੁਣਾ ਸਕਦੇ ਨੇ। ਪਰ ਦੋਸਤੋ, ਇਹ ਤਾਂ ਐਮਐਸਪੀ ਦੀ ਜਿਹੜਾ ਕਾਨੂੰਨੀ ਗਰੰਟੀ ਦੀ ਗੱਲ ਹੈ, ਇਹ ਤਾਂ ਇੱਕ ਮੰਗ ਤੇ ਗੱਲ ਨਿਬੜਦੀ ਦਿਖ ਰਹੀ ਹੈ। ਪਰ ਇੱਕ ਚੀਜ਼ ਕਿਤੇ ਨਾ ਕਿਤੇ ਸਪਸ਼ਟ ਹੈ ਵੀ ਕਿ ਕੇਂਦਰ ਸਰਕਾਰ ਕਦੇ ਵੀ 22 ਦੀ 22 ਫਸਲਾਂ ਤੇ ਐਮਐਸਪੀ ਇਕੱਠਾ ਐਲਾਨ ਨਹੀਂ ਸਕਦੀ। ਤਾਂ ਕਿਤੇ ਨਾ ਕਿਤੇ ਇਹ ਜ਼ਰੂਰ ਹੈ ਇੱਕ ਕਿਸਾਨਾਂ ਲਈ ਚੰਗੇ, ਆਪਾਂ ਕਹਿ ਦਈਏ ਸਾਈਨ ਕਹਿ ਲਓ ਜਾਂ ਇੱਕ ਪੋਜ਼ਿਟਿਵ ਸਾਈਨ ਜ਼ਰੂਰ ਨੇ ਵੀ ਕਿ ਕਿਸਾਨ ਕੇਂਦਰ ਸਰਕਾਰ ਨੂੰ ਇੱਕ ਵਾਰ ਫਿਰ ਦਬਾਉਣ 'ਚ ਕਾਮਯਾਬ ਹੋ ਗਏ ਨੇ, ਜਿਨ੍ਹਾਂ ਨੇ ਸਰਕਾਰ ਨੂੰ ਪੰਜ ਫਸਲਾਂ ਹੋਰ ਲਈ ਜਿਹੜਾ ਐਮਐਸਪੀ ਲਈ ਰਾਜੀ ਕਰ ਲਿਆ। ਤਾਂ ਇਹ ਇੱਕ ਚੰਗੀ ਸ਼ੁਰੂਆਤ ਅਸੀਂ ਮੰਨ ਸਕਦੇ ਹਾਂ ਵੀ ਕਿ ਚਲੋ ਹੋਰ ਨਹੀਂ ਤਾਂ ਸ਼ੁਰੂਆਤੀ ਦੌਰ 'ਚ ਜੇਕਰ ਪੰਜ ਫਸਲਾਂ ਤੇ ਐਮਐਸਪੀ ਵੀ ਐਲਾਨੀ ਜਾਂਦੀ ਹੈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ ਕਿ ਸਰਕਾਰ ਹੋਰਨਾਂ ਫਸਲਾਂ ਤੇ ਵੀ ਐਲਾਨ ਦੇ ਜਾਂ ਹੋਰਨਾਂ ਸੰਘਰਸ਼ਾਂ ਤੋਂ ਬਾਅਦ ਵੀ ਜੇਕਰ ਲੋੜ ਪੈਂਦੀ ਹੈ ਤਾਂ ਬਾਕੀ ਫਸਲਾਂ ਤੇ ਵੀ ਐਲਾਨੀ ਜਾ ਸਕਦੀ ਹੈ ਐਮਐਸਪੀ। ਪਰ ਇਹ ਸ਼ੁਰੂਆਤ ਵਧੀਆ ਹੈ। ਪਰ ਦੋਸਤੋ, ਕਿਤੇ ਨਾ ਕਿਤੇ ਜੇ ਦੇਖੀਏ ਤਾਂ ਇਸ ਦੇ ਵਿੱਚ ਉਹਨਾਂ ਨੇ ਮੱਕੀ ਤੇ, ਕਪਾਹ ਤੇ ਤੇ ਤਿੰਨ ਕਿਸਮ ਦੀਆਂ ਦਾਲਾਂ ਤੇ ਤਾਂ ਐਲਾਨ ਤੀ, ਪਰ ਸਰਕਾਰ ਨੂੰ ਚਾਹੀਦਾ ਇਸ ਦੇ ਨਾਲ ਨਾਲ ਕਿਤੇ ਨਾ ਕਿਤੇ ਆਇਲ ਸੀਡਸ ਨੂੰ ਵੀ ਐਡ ਕੀਤਾ ਜਾਵੇ, ਕਿ ਤੇਲ ਬੀਜਾਂ ਨੂੰ ਵੀ ਜਿਹੜਾ ਉਹ ਐਡ ਕੀਤਾ ਜਾਵੇ, ਚਾਹੇ ਉਹਨੂੰ ਸਰ੍ਹੋਂ ਦੀ ਗੱਲ ਕਰ ਲਈਏ, ਸੂਰਜਮੁਖੀ ਦੀ ਗੱਲ ਕਰ ਲਈਏ। ਭਾਵੇਂ ਕਿ ਪਿਛਲੇ ਦਿਨੀ 8 ਫਰਵਰੀ ਨੂੰ ਕੇਂਦਰੀ ਮੰਤਰੀ ਜਿਹੜੇ ਨੇ ਉਹ ਇਸ਼ਾਰਾ ਵੀ ਕਰਕੇ ਹਟੇ ਸੀਗੇ ਕਿ ਦਿੱਲੀ ਦੀ ਵਿੱਚ ਵੀ ਕਿ ਇਸ ਵਾਰ ਕੇਂਦਰ ਸਰਕਾਰ ਜਿਹੜੀ ਸਰ੍ਹੋਂ ਦੀ ਫਸਲ ਹੈ ਉਸ ਨੂੰ ਐਮਐਸਪੀ ਤੇ ਖਰੀਦ ਕਰੇਗੀ ਪੂਰੇ ਦੇਸ਼ 'ਚ। ਤਾਂ ਸਰ੍ਹੋਂ ਤੇ ਤਾਂ ਇਸ਼ਾਰਾ ਹੋ ਗਿਆ ਸੀ, ਪਰ ਸੂਰਜਮੁਖੀ ਦੀ ਵੀ ਜਿਹੜਾ ਖਰੀਦ ਐਮਐਸਪੀ ਤੇ ਕੀਤੀ ਜਾਣੀ ਚਾਹੀਦੀ ਹੈ, ਕਿਉਂਕਿ ਇਸ ਨਾਲ ਦੋ ਚੀਜ਼ਾਂ ਹੋ ਸਕਦੀਆਂ ਨੇ। ਸਰਕਾਰ ਦਾਲਾਂ ਤੇ ਤਾਂ ਮੰਨ ਹੀ ਰਹੀ ਹੈ, ਕਿਉਂਕਿ ਜ਼ਿਆਦਾਤਰ ਦਾਲਾਂ ਹੋ ਗਈ, ਸੂਰਜਮੁਖੀ ਹੋ ਗਈ, ਇਸ ਤਰ੍ਹਾਂ ਦੀ ਜਿਹੜੀ ਫਸਲਾਂ ਅਸੀਂ ਬਾਹਰੋਂ ਜ਼ਿਆਦਾ ਜਿਹੜੀ ਹੈਗੀ ਦਰਾਮਦ ਕਰਾਉਂਦੇ ਹਾਂ ਅਸੀਂ, ਤੇ ਇਹੋ ਜਿਹੀ ਚੀਜ਼ਾਂ ਨੂੰ ਜਿਹੜਾ ਉਹਨਾਂ ਤੇ ਚਾਹੀਦਾ ਹੈ ਵੀ ਕਿ ਜੇਕਰ ਇਹਨਾਂ ਚੀਜ਼ਾਂ ਤੇ ਐਮਐਸਪੀ ਐਲਾਨ ਦਿੱਤੀ ਜਾਂਦੀ ਹੈ ਤਾਂ ਇਹਨਾਂ ਦੀ ਪੈਦਾਵਾਰ ਜਿਹੜਾ ਸਾਡੇ ਦੇਸ਼ ਦੇ ਵਿੱਚ ਹੀ ਹੋ ਸਕਦੀ ਹੈ। ਤਾਂ ਇਸ ਲਈ ਸਰਕਾਰ ਨੂੰ ਤੇਲ ਦੇ ਬੀਜਾਂ ਨੂੰ ਵੀ ਐਡ ਔਨ ਕਰਨਾ ਚਾਹੀਦਾ, ਵਿੱਚ ਸ਼ਾਮਲ ਕਰਨਾ ਚਾਹੀਦਾ, ਤਾਂ ਜੋ ਸਾਨੂੰ ਬਾਹਰ ਹੋਰਨਾਂ ਦੇਸ਼ਾਂ ਤੋਂ ਇਹੋ ਜਿਹੀਆਂ ਫਸਲਾਂ ਮੰਗਵਾਉਣ ਦੀ ਥਾਂ ਤੇ ਅਸੀਂ ਆਪਣੇ ਲੋਕਲ ਜਿਹੜਾ ਇਸ ਦੀ ਪੈਦਾਵਾਰ ਵਧਾ ਸਕੀਏ ਤੇ ਕਿਸਾਨਾਂ ਨੂੰ ਜਿਹੜਾ ਕਣਕ ਤੇ ਝੋਨੇ ਦੇ ਸਿਸਟਮ ਚੋਂ ਬਾਹਰ ਕੱਢ ਸਕੀਏ। ਇਹ ਇੱਕ ਚੰਗੀ ਪਹਿਲ ਹੋ ਸਕਦੀ ਹੈ ਤੇ ਸਰਕਾਰ ਨੂੰ ਇਸ ਵੱਲ ਵੀ ਧਿਆਨ ਦੇਣਾ ਚਾਹੀਦਾ। ਪਰ ਇਸ ਤੋਂ ਬਾਅਦ ਜੇ ਅਸੀਂ ਗੱਲ ਕਰੀਏ, ਹਲੇ ਚਾਹੇ ਕਿਸਾਨਾਂ ਦੀ ਕਰਜ਼ਾ ਮੁਕਤੀ ਦੀ ਗੱਲ ਹੋਵੇ ਜਾਂ ਐਮਐਸਪੀ ਜਿਹੜੀ ਸਵਾਮੀਨਾਥਨ ਦੇ ਸਿਫਾਰਸ਼ਾਂ ਅਨੁਸਾਰ ਜਿਹੜੀ C2 + 50% ਲਈ ਹੈ ਜਾਂ ਹੋਰਨਾਂ ਜਿਹੜੀ ਵੀ ਕਿਸਾਨੀ ਮੰਗ ਹੈ, ਉਹਨਾਂ ਬਾਰੇ ਹਲੇ ਗੱਲਬਾਤ ਵਿਚਕਾਰ 'ਚ ਹੀ ਹੈ, ਉਸ ਤੇ ਕੋਈ ਫੈਸਲਾ ਨਹੀਂ ਹੋ ਸਕਿਆ। ਪਰ ਕਿਸਾਨ ਆਗੂਆਂ ਨੇ ਰਾਤ ਮੀਟਿੰਗ ਤੋਂ ਬਾਅਦ ਜ਼ਰੂਰ ਇਸ਼ਾਰਾ ਕੀਤਾ, ਚਾਹੇ ਉਹ ਸਰਵਨ ਸਿੰਘ ਪੰਧੇਰ ਸੀ, ਚਾਹੇ ਜਗਜੀਤ ਸਿੰਘ ਡੱਲੇਵਾਲ ਸੀ, ਹੋਰ ਵੀ ਕਿਸਾਨ ਆਗੂ ਨਾਲ ਸੀ ਉਹਨਾਂ ਦੇ, ਉਹਨਾਂ ਨੇ ਜ਼ਰੂਰ ਇਹ ਇਸ਼ਾਰਾ ਕੀਤਾ ਵੀ ਕਿ ਉਹ ਐਮਐਸਪੀ ਬਾਰੇ ਤਾਂ ਅੱਜ ਸ਼ਾਮ ਤੱਕ ਫੈਸਲਾ ਲੈ ਕੇ ਕੁਝ ਨਾ ਕੁਝ ਆਪਣਾ ਫੈਸਲਾ ਸੁਣਾਉਣਗੇ। ਪਰ ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਹੋਰਨਾਂ ਮੰਗਾਂ ਤੇ ਵੀ ਕਿਸਾਨਾਂ ਦੀ ਜੇਕਰ ਧਿਆਨ ਦਿੰਦੀ ਹੈ, ਉਹਨਾਂ ਨੂੰ ਮੰਨਦੀ ਹੈ, ਤਾਂ ਉਹ ਜ਼ਰੂਰ ਇਹ ਅੰਦੋਲਨ ਉਰੇ ਖਤਮ ਕਰ ਸਕਦੇ ਨੇ, ਤੇ ਨਹੀਂ ਤਾਂ ਉਹਨਾਂ ਨੇ ਐਲਾਨ ਕਰ ਦਿੱਤਾ ਵੀ ਜੇਕਰ ਕੇਂਦਰ ਸਰਕਾਰ ਕਿਸਾਨਾਂ ਦੀ ਗੱਲਬਾਤ ਨਹੀਂ ਮੰਨਦੀ ਤਾਂ ਉਹ 21 ਫਰਵਰੀ ਨੂੰ ਸਵੇਰੇ 11 ਵਜੇ ਦਿੱਲੀ ਕੂਚ ਜ਼ਰੂਰ ਕਰਨਗੇ। ਇਹ ਐਲਾਨ ਉਹਨਾਂ ਨੇ ਕਰ ਦਿੱਤਾ ਵੀ ਕਿ ਇਹ ਅਸੀਂ ਇਸ ਦਾ ਇੱਕ ਰਣਨੀਤੀ ਤਿਆਰ ਕਰ ਲਈ ਹੈ ਵੀ ਕਿ ਕੇਂਦਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ ਤਾਂ ਅਸੀਂ 21 ਤਰੀਕ ਨੂੰ ਦਿੱਲੀ ਵਾਲੇ ਪਾਸੇ ਵਧਾਂਗੇ ਅੱਗੇ, ਤਾਂ ਅਸੀਂ ਰੁਕਣ ਵਾਲੇ ਨਹੀਂ ਆ। ਇਹ ਐਲਾਨ ਉਹਨਾਂ ਨੇ ਜ਼ਰੂਰ ਕੀਤਾ। ਪਰ ਦੋਸਤੋ, ਇਸ ਦੇ ਨਾਲ ਹੀ ਹੁਣ ਤਾਂ ਕੁਝ ਸਮੇਂ ਬਾਅਦ ਇਹ ਦੇਖਣਾ ਹੋਵੇਗਾ ਵੀ ਕਿਸਾਨ ਆਗੂ ਕੀ ਫੈਸਲਾ ਕਰਦੇ ਨੇ, ਕੀ ਉਹਨਾਂ ਦੀ ਮੀਟਿੰਗ 'ਚ ਵਿਚਾਰ ਕੀਤਾ ਜਾਂਦਾ, ਕੀ ਫੈਸਲਾ ਲਿਆ ਜਾਂਦਾ। ਉਸ ਤੋਂ ਬਾਅਦ ਉਹ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਆਪਣਾ ਫੈਸਲਾ ਸੁਣਾਉਣਗੇ। ਪਰ ਦੂਜੇ ਪਾਸੇ ਜੇ ਦੇਖੀਏ ਤਾਂ ਸੰਯੁਕਤ ਕਿਸਾਨ ਮੋਰਚੇ ਨੇ ਵੀ ਜਿਹੜਾ ਆਪਣੀ ਸੰਘਰਸ਼ ਸ਼ੁਰੂ ਕਰ ਦਿੱਤਾ। ਉਹਨਾਂ ਵੱਲੋਂ ਜਿਹੜਾ ਲੰਘੇ ਦਿਨ ਲੁਧਿਆਣਾ ਦੇ ਵਿੱਚ ਇੱਕ ਮੀਟਿੰਗ ਕੀਤੀ ਗਈ ਸੀ, ਉਸ ਮੀਟਿੰਗ 'ਚ ਉਹਨਾਂ ਨੇ ਐਲਾਨ ਕੀਤਾ ਵੀ ਕਿ 20 ਤੋਂ 22 ਫਰਵਰੀ ਤੱਕ ਜਿਹੜਾ ਉਹਨਾਂ ਵੱਲੋਂ ਪੰਜਾਬ ਭਰ 'ਚ ਰੋਸ ਪ੍ਰਦਰਸ਼ਨ ਕੀਤੇ ਜਾਣਗੇ, ਸਾਰੇ ਟੋਲ ਪਲਾਜ਼ੇ ਪਰਚੀ ਮੁਕਤ ਕਰਵਾਏ ਜਾਣਗੇ। ਇਹ ਐਲਾਨ ਉਹਨਾਂ ਨੇ ਕਰ ਦਿੱਤਾ ਹੈ ਤੇ ਨਾਲ ਹੀ ਉਹਨਾਂ ਕਿਹਾ ਵੀ ਕਿ 22 ਫਰਵਰੀ ਨੂੰ ਦੁਬਾਰਾ ਦਿੱਲੀ 'ਚ ਮੀਟਿੰਗ ਹੋਵੇਗੀ, ਜਿਸ ਤੋਂ ਬਾਅਦ ਅਗਲੀ ਰਣਨੀਤੀ ਸੰਘਰਸ਼ ਦੀ ਤਿਆਰ ਕੀਤੀ ਜਾਵੇਗੀ। ਤੇ ਇਸ ਤੋਂ ਇੱਕ ਚੀਜ਼ ਸਪਸ਼ਟ ਹੋ ਗਈ ਹੈ ਵੀ ਕਿ ਜਿਹੜੇ ਕਿਸਾਨੀ ਅੰਦੋਲਨ ਦੋ ਅਸੀਂ ਕਹਿ ਦਿੰਦੇ ਹਾਂ ਜਿਸ ਨੂੰ, ਇਹ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਅਤੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਸ਼ੁਰੂ ਕੀਤਾ ਗਿਆ ਸੀ, ਤਾਂ ਹੁਣ ਇਹ ਅੰਦੋਲਨ ਹੈ ਆਪਣਾ ਦਾਇਰਾ ਵਧਾਉਂਦਾ ਜਾ ਰਿਹਾ। ਇਸ ਦੇ ਵਿੱਚ ਹੋਰਨਾਂ ਕਿਸਾਨ ਜਥੇਬੰਦੀਆਂ ਵੀ ਇਸ ਦੀ ਹਮਾਇਤ 'ਚ ਆ ਰਹੀਆਂ ਨੇ। ਤਾਂ ਹੁਣ ਐਸਕੇਐਮ ਵੀ ਕਿਤੇ ਨਾ ਕਿਤੇ ਉਸੇ ਦੀ ਹਮਾਇਤ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਵੀ ਕਿ ਇਹੋ ਜਿਹੇ ਸੰਘਰਸ਼ਾਂ ਦਾ ਐਲਾਨ ਕਰ ਰਹੇ, ਇਸ ਨਾਲ ਵੀ ਕੇਂਦਰ ਸਰਕਾਰ ਤੇ ਇੱਕ ਦਬਾਅ ਜ਼ਰੂਰ ਬਣੇਗਾ। ਪਰ ਹਰਿਆਣਾ ਦੀ ਕਿਸਾਨ ਜਥੇਬੰਦੀਆਂ ਸਣੇ 2 ਦਰਜਨ ਦੇ ਕਰੀਬ ਖਾਪ ਪੰਚਾਇਤਾਂ, ਸਮਾਜ ਸੇਵੀ ਜਥੇਬੰਦੀਆਂ ਵੀ ਕਿਸਾਨੀ ਮੰਗਾਂ ਦੀ ਹਮਾਇਤ ਦੇ ਵਿੱਚ ਖੜੀਆਂ ਹੋ ਗਈਆਂ ਨੇ, ਜਿਨ੍ਹਾਂ ਵੱਲੋਂ ਭਾਰਤ ਬੰਦ ਦੇ ਵਿੱਚ ਵੀ ਹਮਾਇਤ ਕੀਤੀ ਸੀ। ਉਸ ਤੋਂ ਬਾਅਦ ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਪ੍ਰਧਾਨ ਗੁਰਨਾਮ ਸਿੰਘ ਚੜੂਨੀ ਦੀ ਅਗਵਾਈ 'ਚ ਟਰੈਕਟਰ ਮਾਰਚ ਵੀ ਕੱਢੇ ਗਏ ਸੀਗੇ। ਫਿਰ ਉਹਨਾਂ ਨੇ ਲੰਘੇ ਦਿਨ ਜਿਹੜਾ ਕੁਰੂਕਸ਼ੇਤਰ ਦੇ ਵਿੱਚ ਇੱਕ ਮੀਟਿੰਗ ਕਰਕੇ ਫੈਸਲਾ ਵੀ ਕੀਤਾ ਸੀ ਵੀ ਕਿ ਉਹ ਕਿਸਾਨੀ ਸੰਘਰਸ਼ ਦੇ ਵਿੱਚ ਵੱਧ ਚੜ੍ਹ ਕੇ ਸ਼ਾਮਲ ਹੋਣਗੇ ਤੇ ਸਾਂਝੇ ਤੌਰ ਤੇ ਜਿਹੜਾ ਉਹ ਇਸ ਸੰਘਰਸ਼ 'ਚ ਹਿੱਸਾ ਲੈਣਗੇ, ਇਹ ਵੀ ਉਹਨਾਂ ਨੇ ਐਲਾਨ ਕੀਤਾ ਸੀ। ਤੇ ਨਾਲ ਹੀ ਉਹਨਾਂ ਨੇ ਕਿਹਾ ਸੀ ਵੀ ਕਿ ਕੱਲ੍ਹ ਦੀ ਜਿਹੜੀ ਮੀਟਿੰਗ ਹੈ ਚੌਥੇ ਗੇੜ ਦੀ, ਉਸ ਮੀਟਿੰਗ ਦੇ ਫੈਸਲੇ ਤੋਂ ਬਾਅਦ ਕੋਈ ਅਗਲੀ ਰਣਨੀਤੀ ਦਾ ਉਹ ਐਲਾਨ ਕਰਨਗੇ। ਤਾਂ ਅੱਜ ਉਹਨਾਂ ਨੇ ਵੀ ਜਿਹੜਾ ਇੱਕ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਐਲਾਨ ਕਰ ਦਿੱਤਾ ਵੀ ਕਿ ਇੱਕ ਤਾਂ ਉਹਨਾਂ ਨੇ ਮੰਗ ਇਹੀ ਰੱਖੀ ਹੈ ਕਿ ਕੇਂਦਰ ਸਰਕਾਰ ਪੰਜ ਫਸਲਾਂ ਤੇ ਤਾਂ ਮੰਗ ਐਮਐਸਪੀ ਦੇਣ ਦਾ ਜਿਹੜੇ ਮੰਗ ਹੈ ਉਸ ਨੂੰ ਮੰਨ ਰਹੀ ਹੈ, ਉਹ ਵਧੀਆ ਗੱਲ ਹੈ, ਪਰ ਉਹਨਾਂ ਨੇ ਨਾਲ ਹੀ ਮੰਗ ਕੀਤੀ ਹੈ ਵੀ ਕਿਸਾਨ ਜਿਹੜੇ ਤੇਲ ਬੀਜ ਨੇ, ਚਾਹੇ ਸਰੋਂ ਹੈ, ਸੂਰਜਮੁਖੀ ਹੈ, ਤੇ ਉਹ ਨਾਲ ਬਾਜਰੇ ਦੀ ਵੀ ਉਹਨਾਂ ਨੇ ਮੰਗ ਕੀਤੀ ਹੈ ਵੀ ਕਿ ਇਹਨਾਂ ਤੇ ਵੀ ਐਮਐਸਪੀ ਤੇ ਜਿਹੜਾ ਕਾਨੂੰਨੀ ਖਰੀਦ ਕਹਿ ਲਓ ਜਾਂ ਯਕੀਨੀ ਖਰੀਦ ਜਿਹੜਾ ਬਣਾਈ ਜਾਵੇ, ਕਿਉਂਕਿ ਹਰਿਆਣਾ ਦੇ ਵਿੱਚ ਮੁੱਖ ਤੌਰ ਤੇ ਇਹ ਫਸਲਾਂ ਜ਼ਿਆਦਾ ਹੁੰਦੀਆਂ ਨੇ। ਤਾਂ ਉਹਨਾਂ ਨੇ ਮੰਗ ਕੀਤੀ ਹੈ ਵੀ ਕਿ ਇਹਨਾਂ ਤਿੰਨ ਫਸਲਾਂ ਨੂੰ ਵੀ ਐਡ ਔਨ ਕੀਤਾ ਜਾਣਾ ਚਾਹੀਦਾ ਉਹਦੇ ਵਿੱਚ। ਤਾਂ ਇਹ ਵੀ ਇੱਕ ਚੜੂਨੀ ਨੇ ਮੰਗ ਰੱਖੀ ਹੈ ਤੇ ਉਹਨਾਂ ਇਸ ਦੇ ਨਾਲ ਹੀ ਗੁਰਨਾਮ ਸਿੰਘ ਚੜੂਨੀ ਨੇ ਕਿਹਾ ਵੀ ਕਿ ਜੇਕਰ ਕੇਂਦਰ ਸਰਕਾਰ ਇਹਨਾਂ ਮੰਗਾਂ ਨੂੰ ਪੂਰਾ ਨਹੀਂ ਕਰਦੀ ਤਾਂ ਉਹ ਸੰਘਰਸ਼ ਦੇ ਵਿੱਚ ਸ਼ਾਮਲ ਹੋਣਗੇ ਤੇ ਸੰਘਰਸ਼ ਨੂੰ ਹੋਰ ਤੇਜ਼ ਕਰਨਗੇ। ਇਹੋ ਜਿਹੀ ਗੱਲਾਂ ਦਾ ਐਲਾਨ ਅੱਜ ਗੁਰਨਾਮ ਸਿੰਘ ਚੜੂਨੀ ਨੇ ਵੀ ਕਰ ਦਿੱਤਾ। ਪਰ ਦੋਸਤੋ, ਹੁਣ ਦੇਖਣਾ ਹੋਵੇਗਾ ਵੀ ਕਿ ਕੇਂਦਰ ਸਰਕਾਰ ਵੱਲੋਂ ਪੰਜ ਫਸਲਾਂ ਤੇ ਐਮਐਸਪੀ ਦੀ ਪੇਸ਼ਕਸ਼ ਤਾਂ ਕਿਸਾਨ ਜਥੇਬੰਦੀਆਂ ਨੂੰ ਕਰ ਦਿੱਤੀ ਸੀਗੀ, ਵੀ ਕਿ ਇਸ ਬਾਰੇ ਕਿਸਾਨ ਜਥੇਬੰਦੀਆਂ ਕੀ ਫੈਸਲਾ ਲੈਂਦੀਆਂ ਨੇ, ਇਹ ਤਾਂ ਗੱਲ ਐਮਐਸਪੀ ਦੀ ਨਿਪਟਦੀ ਹੈ। ਇਸ ਤੋਂ ਬਾਅਦ ਜੇ ਗੱਲ ਕਿਸਾਨਾਂ ਦੀ ਕਰਜ਼ਾ ਮਾਫੀ ਦੀ ਹੋਵੇ, ਕਿਸਾਨਾਂ ਦੇ ਜਿਹੜੇ ਪੁਲਿਸ ਕੇਸ ਦਰਜ ਹੋਏ ਨੇ ਉਹਨਾਂ ਦੀ ਗੱਲ ਹੋਵੇ, ਲਖੀਮਪੁਰ ਖੀਰੀ ਹਿੰਸਾ ਦੇ ਜਿਹੜੇ ਪੀੜਤ ਨੇ ਉਹਨਾਂ ਨੂੰ ਮੁਆਵਜ਼ਾ ਦੇਣ ਦੀ ਗੱਲ ਹੋਵੇ, ਜਾਂ ਪਿਛਲੇ ਕਿਸਾਨ ਅੰਦੋਲਨ ਸਮੇਂ ਜਿਹੜੇ ਕਿਸਾਨ ਸ਼ਹੀਦ ਹੋਏ ਸੀ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਮੁਆਵਜ਼ਾ ਤੇ ਨੌਕਰੀ ਦੀ ਗੱਲ ਹੋਵੇ, ਤਾਂ ਇਸ ਤਰ੍ਹਾਂ ਹੋਰ ਵੀ ਹਲੇ ਕਾਫੀ ਮੰਗਾਂ ਜਿਹੜੀਆਂ ਉਹ ਬਾਕੀ ਨੇ ਵੀ ਕਿ ਉਹਨਾਂ ਤੇ ਸਰਕਾਰ ਕਿਸ ਤਰ੍ਹਾਂ ਦਾ ਪੈਂਤੜਾ ਲੈਂਦੀ ਹੈ, ਕੀ ਉਹ ਉਹਨਾਂ ਮੰਗਾਂ ਨੂੰ ਮੰਨਦੀ ਹੈ ਜਾਂ ਨਹੀਂ ਮੰਨਦੀ, ਉਹ ਵੀ ਇੱਕ ਦੇਖਣ ਵਾਲੀ ਗੱਲ ਹੋਵੇਗੀ। ਪਰ ਕੁਝ ਸਮੇਂ ਬਾਅਦ ਕਿਸਾਨਾਂ ਦਾ ਸਟੈਂਡ ਜ਼ਰੂਰ ਹੈ ਇਸ ਬਾਰੇ ਸਪਸ਼ਟ ਹੋ ਜਾਏਗਾ ਤੇ ਉਸ ਤੋਂ ਬਾਅਦ ਦੇਖਣਾ ਹੋਵੇਗਾ ਅੰਦੋਲਨ ਦੀ ਅਗਲੀ ਰੂਪਰੇਖਾ ਕੀ ਹੁੰਦੀ ਹੈ ਜਾਂ ਕਿਸ ਤਰ੍ਹਾਂ ਕਿਸਾਨ ਅਗਲਾ ਸੰਘਰਸ਼ ਹੈ ਉਸ ਨੂੰ ਤਿਆਰ ਕਰਦੇ ਨੇ, ਉਹ ਦੇਖਣ ਵਾਲੀ ਗੱਲ ਜ਼ਰੂਰ ਹੋਵੇਗੀ। ਪਰ Punjabi Tribune ਤੁਹਾਡੇ ਤੱਕ ਇਹੋ ਜਿਹੇ ਜਨਤਕ ਮੁੱਦਿਆਂ ਨੂੰ ਤੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ, ਤੁਹਾਡੇ ਅੱਗੇ ਰੱਖਦਾ ਰਹੇਗਾ। ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।